ਅੱਜ ਹਲਕਾ ਖਰੜ ਦੇ MLA ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ ਜੀ ਆਪਣੇ ਅਹੁਦੇ ਤੋਂ। ਸਪੀਕਰ ਸਾਹਿਬ ਨੂੰ ਅਪੀਲ ਕੀਤੀ ਕਿ ਮੇਰਾ ਜਿਹੜਾ ਅਸਤੀਫਾ ਮਨਜ਼ੂਰ ਕਰ ਲਿਆ ਜਾਵੇ। ਕਾਰਨ ਕੀ ਬਣੇ ਨੇ ਤੁਹਾਡੀ ਪਾਰਟੀ ਦੇ MLA?
ਮੈਂ ਐਵੇਂ ਕਹਾਂ, ਮੈਂ ਤੇ ਫੀਲਡ 'ਚ ਸੀਗਾ, ਸਿੱਧਾ ਫੀਲਡ 'ਚੋਂ ਇੱਧਰ ਆ ਗਿਆ।
ਹਾਂਜੀ।
ਇਹ ਵੀ ਸਾਡੇ ਫੀਲਡ ਹੀ, ਇਹ ਵੀ ਸਾਡੀ ਕਨਸਟੀਟਿਊਂਸੀ ਦਾ ਹਿੱਸਾ।
ਹਾਂਜੀ। ਹੂੰ
ਮੈਨੂੰ ਮੀਡੀਆ ਤੋਂ ਹੀ, ਤੁਹਾਡੇ ਵਰਗੇ ਸਾਥੀਆਂ ਤੋਂ ਪਤਾ ਲੱਗਿਆ ਰਿਜ਼ਾਈਨ ਕਰਤਾ।
ਹੂੰ
ਐਗਜ਼ੈਕਟ ਮੈਨੂੰ ਪਤਾ ਨਹੀਂ ਕੀ ਕਾਰਨ ਹੈ, ਕੀਤਾ ਨਹੀਂ ਕੀਤਾ, ਕਿਉਂ ਕੀਤਾ, ਇਹ ਤੇ ਮੈਂ ਹਜੇ ਨਹੀਂ ਦੱਸ ਸਕਦਾ, ਮੈਨੂੰ ਪਤਾ ਹੀ ਨਹੀਂ।
ਹੂੰ ਤੁਸੀਂ ਬੁਲਾਰੇ ਬਹੁਤ ਵੱਡੇ ਹੋ ਸਰ, ਹਰ ਟਾਈਮ ਤੁਹਾਡੀ ਅਸੀਂ ਸਪੀਚ ਸੁਣਦੇ ਹਾਂ ਜਦੋਂ ਵੀ ਕਾਨਫਰੰਸਾਂ ਹੋਣੀਆਂ, ਜੋ ਵੀ ਹੋਣਾ, ਪਰ ਤੁਹਾਡੇ ਕੋਲ ਇੱਕ ਇੱਕ ਰਿਪੋਰਟ ਹੁੰਦੀ ਹੈ ਇਲਾਕੇ ਦੀ, ਹਲਕੇ ਦੀ ਵੀ। ਹਲਕੇ ਦੇ ਵਿੱਚ ਵਿਕਾਸ ਨਾ ਹੋਣ ਦੇ ਕਾਰਨ ਲੱਗਦਾ ਕਿ ਅਸਤੀਫਾ ਦੇਣਾ ਪਿਆ MLA ਅਨਮੋਲ ਮਾਨ ਨੂੰ?
ਨਹੀਂ, ਵਿਕਾਸ ਤੇ ਪੰਜਾਬ 'ਚ ਹੋ ਰਿਹਾ ਲਗਾਤਾਰ।
ਨਹੀਂ, ਵਿਕਾਸ ਦੇ ਹਲਕਾ ਖਰੜ ਦੀ ਗੱਲ ਕਰ ਰਹੇ।
ਨਹੀਂ, ਹਲਕਾ ਖਰੜ ਦੀ ਮੈਂ ਉਹਨਾਂ ਦੇ ਰਿਜ਼ਾਈਨ ਤੇ ਮੈਂ ਤੁਹਾਨੂੰ ਆਲਰੇਡੀ ਕਹਿ ਚੁੱਕਿਆ, ਮੈਨੂੰ ਪਤਾ ਨਹੀਂ ਹੈ ਕੀ ਕਾਰਨ ਹੈ ਔਰ ਉਹ ਕਿੰਨਾ ਕੁ ਸੱਚਾਈ ਹੈ ਵੀ ਮੈਨੂੰ ਐਗਜ਼ੈਕਟ ਪਤਾ ਨਹੀਂ, ਕਿਉਂਕਿ ਮੀਡੀਆ 'ਚ ਕਈ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ।
ਹੂੰ ਹੂੰ
ਸੋ ਇਹਦੇ ਤੇ ਮੈਂ
ਨਹੀਂ, ਉਹਨਾਂ ਨੇ ਆਪਣੀ ਪੋਸਟ ਪਾਈ ਹੈ ਜੀ, ਉਹਦਾ ਟਵਿੱਟਰ ਤੇ ਵੀ ਪੋਸਟ ਪਾਈ ਹੈ, ਦੂਜੇ ਪਾਸੇ ਫੇਸਬੁੱਕ ਹੈਂਡਲ ਤੇ ਵੀ।
ਹਾਂ ਫਿਰ ਮੈਨੂੰ ਉਹਦੇ ਕਾਰਨ ਹਜੇ ਇੱਕ ਵਾਰ ਗੱਲਬਾਤ ਹੋ ਜਾਣ ਦਿਓ ਪਾਰਟੀ ਨਾਲ।
ਅੱਛਾ, ਰਣਜੀਤ ਸਿੰਘ ਗਿੱਲ ਨੇ ਵੀ ਅਸਤੀਫਾ ਦਿੱਤਾ ਹੈ ਜੀ। ਰਣਜੀਤ ਸਿੰਘ ਗਿੱਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋ ਸਕਦੇ ਜਿਮਨੀ ਚੋਣ ਦੇ ਵਿੱਚ ਅਗਰ MLA?
ਨਹੀਂ, ਗਿੱਲ ਸਾਹਿਬ ਦਾ ਤਾਂ ਮੈਂ ਕੱਲ ਸੁਣਿਆ ਸੀ, ਉਹਨਾਂ ਨੇ ਆਪਣੇ ਜਿਹੜੇ ਕਾਰਨ ਹੈ ਅਸਤੀਫਾ ਦਿੰਦੇ ਉਹ ਆਪ ਦੱਸੇ ਆ, ਉਹ 'ਚ ਮੈਨੂੰ ਦੱਸਣ ਦੀ ਲੋੜ ਹੀ ਨਹੀਂ ਹੈ।
ਹਾਂਜੀ। ਹੂੰ ਨਹੀਂ, ਮੈਂ ਪੁੱਛ ਰਿਹਾ ਕਿ ਆਮ ਆਦਮੀ ਪਾਰਟੀ ਦੇ ਚਿਹਰੇ ਹੋ ਸਕਦੇ ਨੇ ਇੱਥੇ ਹਲਕਾ ਖਰੜ ਦੇ ਵਿੱਚ?
ਕਿੱਥੇ ਇਹ ਤੇ ਬਾਅਦ ਦੀਆਂ ਗੱਲਾਂ ਨਾ, ਮੈਂ ਹੁਣੀ ਕਹਿ ਵੀ ਚਿਹਰੇ ਹੋ ਸਕਦੇ, ਅਜੇ ਤੇ MLA ਆਮ ਆਦਮੀ ਪਾਰਟੀ ਦੀ ਹੈ।
ਹੂੰ ਹਾਂਜੀ
ਅਸਤੀਫਾ ਮੰਨ ਲਓ ਦਿੱਤਾ ਵੀ ਜੇ ਤੁਸੀਂ ਕਹਿ ਰਹੇ ਹੋ, ਉਹ ਅਸਤੀਫਾ ਮਨਜ਼ੂਰ ਹੋਣਾ ਨਹੀਂ ਹੋਣਾ ਇਹ ਤੇ ਪਾਰਟੀ ਨੇ ਦੇਖਣਾ।
ਹਾਂਜੀ ਹਾਂਜੀ ਹੂੰ MP ਮਾਲਵਿੰਦਰ ਕੰਗ, ਜਿਨ੍ਹਾਂ ਵੱਲੋਂ MLA ਅਨਮੋਲ ਮਾਨ ਦੇ ਅਸਤੀਫੇ ਬਾਰੇ ਵੀ ਗੱਲ ਕੀਤੀ ਕਿ ਮੈਨੂੰ ਅਜੇ ਹੁਣੇ ਮੀਡੀਆ ਤੋਂ ਪਤਾ ਲੱਗਿਆ, ਪਰ ਆਖਰ ਦਿੱਤਾ ਕਿਉਂ ਹੈ ਇਹ ਵੀ ਕਾਰਨ ਨਹੀਂ ਪਤਾ। ਪਰ ਸਵਾਲ ਇਹ ਖੜੇ ਹੁੰਦੇ ਨੇ ਕਿ ਹਲਕਾ ਖਰੜ ਦੇ ਵਿਕਾਸ ਪੱਖੋਂ ਪਿੱਛੇ ਰਹਿ ਗਿਆ ਤਾਂ ਕਰਕੇ ਅਸਤੀਫਾ ਦੇਣਾ ਪਿਆ, ਕਿ ਉਹ ਵਾਅਦੇ ਉੱਤੇ ਖਰੀ ਨਹੀਂ ਉਤਰ ਪਾਏ MLA ਅਨਮੋਲ ਮਾਨ ਤਾਂ ਕਰਕੇ ਅਸਤੀਫਾ ਦੇਣਾ ਪਿਆ। ਦੂਜੇ ਪਾਸੇ ਹੁਣ ਇਹ ਸਵਾਲ ਖੜੇ ਹੁੰਦੇ ਨੇ ਕਿ ਆਖਰ ਅਗਲਾ MLA ਅਗਰ ਜਿਮਨੀ ਚੋਣ ਦੇ ਵਿੱਚ ਰਣਜੀਤ ਸਿੰਘ ਗਿੱਲ ਹੋ ਸਕਦੇ ਨੇ, ਇਹ ਵੀ ਉਹਨਾਂ ਨੇ ਅਜੇ ਕੋਈ ਪੁਸ਼ਟੀ ਜਾਂ ਫਿਰ ਕਿਸ ਤਰੀਕੇ ਦਾ ਇਸ਼ਾਰਾ ਨਹੀਂ ਕੀਤਾ, ਪਰ ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਮੈਸੇਜ ਕਮੈਂਟ ਆ ਰਹੇ ਨੇ ਇਸ ਤਰੀਕੇ ਦੇ ਇਸ਼ਾਰਿਆਂ ਦੇ ਨਾਲ ਆ ਰਹੇ ਨੇ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।